ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਗੋਨਿਆਣੇ ਮੰਡੀ ਦੇ ਵਿੱਚ, ਬਠਿੰਡਾ ਜ਼ਿਲ੍ਹਾ ਗੋਨਿਆਣੇ ਮੰਡੀ ਦੇ ਵਿੱਚ ਖੜੇ ਹਾਂ ਆਪਾਂ। ਕਿਸਾਨਾਂ ਨੇ ਧਰਨਾ ਲਾਇਆ ਇੱਕ ਦੁਕਾਨਦਾਰ ਦੇ ਸਾਹਮਣੇ। ਕੀ ਗੱਲਬਾਤ ਹੈ, ਜਿਹੜਾ ਨਾਲ ਝੋਨਾ ਵੀ ਲਈ ਫਿਰਦੇ ਆ, ਕੀ ਗੱਲਬਾਤ ਆ, ਆਪਾਂ ਪੁੱਛਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਜੀ?
ਜਸਪ੍ਰੀਤ ਸਿੰਘ ਜੀ।
ਜਸਪ੍ਰੀਤ ਸਿੰਘ ਜੀ, ਕੀ ਅੱਜ ਮਸਲਾ ਜਿਹਦੇ ਕਰਕੇ ਅੱਜ ਦੁਕਾਨਦਾਰ ਮੂਹਰੇ ਧਰਨਾ ਲਾਉਣਾ ਪੈ ਗਿਆ ਤੁਹਾਨੂੰ?
ਮਸਲਾ ਜੀ ਇਹ ਗੋਨਿਆਣੇ ਮੰਡੀ ਤੋਂ ਅਸੀਂ ਦੁਕਾਨਦਾਰ ਤੋਂ ਇੱਕ ਸਾਡੇ ਕਿਸਾਨ ਨੇ ਬੀਜ ਲਿਆ ਸੀਗਾ PR 111 ਝੋਨੇ ਦਾ।
ਜੀ। ਜੀ।
ਉਹਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਹੈ।
ਜੀ।
ਉਹਦੇ ਵਿੱਚ ਐਂ ਨਹੀਂ ਪਤਾ ਵੀ ਇਹ ਕਿਹੜੇ ਬੀਜ ਦੇ ਬੂਟੇ ਆ।
ਅੱਛਾ ਜੀ।
ਜਿਹੜਾ ਸਾਡਾ 11 ਝੋਨਾ ਹੈ ਉਹ ਪੱਕ ਕੇ ਬਿਲਕੁਲ ਤਿਆਰ ਹੈ, ਕੱਟਣ ਦੀ ਸਥਿਤੀ ਤੇ ਆ ਉਹ।
ਜੀ। ਜੀ।
ਜਿਹੜਾ ਇਹ ਬੀਜ ਆ ਦੂਜਾ ਵਿੱਚ ਹੈ, ਇਹਦੇ ਵਿੱਚ ਮਿਕਸ ਹੈ, ਇਹ ਬੀਜ ਬਿਲਕੁਲ ਹਰਾ ਹੈ।
ਜੀ ਜੀ। ਅੱਛਾ ਜੀ।
ਇਹ ਬੀਜ ਤਾਂ ਕਿਸੇ ਕੋਲ ਉਹਦੇ ਨਾਲ ਵੱਢਿਆ ਹੀ ਨਹੀਂ ਜਾ ਸਕਦਾ ਕਿਸੇ ਵੀ ਉਹਦੇ ਤੇ।
ਅੱਛਾ ਜੀ।
ਇਹ ਤਾਂ ਬਹੁਤ ਜ਼ਿਆਦਾ ਕਿਸਾਨ ਦਾ ਨੁਕਸਾਨ ਹੋ ਰਿਹਾ, ਬਹੁਤ ਹੀ ਜ਼ਿਆਦਾ।
ਜੀ। ਵੇਖੋ ਝੋਨਾ ਵੇਖੋ, ਇਹ ਵਿੱਚ ਆਹ ਜਿਹੜਾ ਹੈਗਾ ਗਾ ਤਿਆਰ ਹੋਇਆ ਪਿਆ ਹੈਗਾ ਹਨਾ, ਤੇ ਵਿੱਚ ਜਿਹੜਾ ਹਰਾ ਪਿਆ ਹੈਗਾ।
ਹਾਂਜੀ ਹਾਂਜੀ,
ਤਾਂ ਕਾਫੀ ਕਿੰਨੇ ਕਿੱਲੇ ਲੱਗੇ ਹੋਇਆ ਸੀ ਝੋਨਾ?
ਇਹ 10 ਕਿੱਲੇ ਝੋਨਾ ਜੀ,
10 ਕਿੱਲੇ ਝੋਨਾ, ਸਾਰਾ ਝੋਨਾ ਹੀ ਖੜਾ ਗਾ।
ਸਾਰਾ ਝੋਨਾ ਹੀ ਖੜਾ ਜੀ, ਸਾਰਾ ਵਾਹਣ ਠੇਕੇ ਤੇ 80,000 ਰੁਪਏ ਨੂੰ ਕਿੱਲਾ।
ਅੱਛਾ ਜੀ।
ਹਾਂਜੀ,
ਤਾਂ ਤੁਸੀਂ ਦੁਕਾਨਦਾਰ ਨਾਲ ਗੱਲਬਾਤ ਕੀਤੀ, ਕੀ ਕਹਿੰਦਾ?
ਦੁਕਾਨਦਾਰ ਨਾਲ ਗੱਲਬਾਤ ਕੀਤੀ ਸੀ ਅਸੀਂ, ਕੱਲ ਵੀ ਆਏ ਸੀ, ਕੋਈ ਸਾਨੂੰ ਉਹਨੇ ਠੋਸ ਜਵਾਬ ਨਹੀਂ ਦਿੱਤਾ।
ਜੀ।
ਉਹ ਕਹਿੰਦਾ ਕੰਪਨੀ ਵਾਲਿਆਂ ਨਾਲ ਗੱਲ ਕਰੋ। ਜਦੋਂ ਬੀਜ ਤੇਰੇ ਤੋਂ ਖਰੀਦਿਆ, ਅਸੀਂ ਕੰਪਨੀ ਵਾਲਿਆਂ ਨੂੰ ਕੀ ਜਾਣਦੇ ਹਾਂ।
ਬਿੱਲ ਹੈਗਾ ਇਹਦਾ?
ਬਿੱਲ ਨਹੀਂ ਦਿੱਤਾ ਜੀ ਉਹਨੇ, ਕੱਚੀ ਪਰਚੀ ਹੈ।
ਕੱਚੀ ਪਰਚੀ ਹੈਗੀ ਹੈ ਤੁਹਾਡੇ ਕੋਲ?
ਹਾਂ, ਪਰਚੀ ਹੈਗੀ ਹੈ ਜੀ।
ਅੱਛਾ ਜੀ। ਤਾਂ ਅੱਛਾ ਜੀ, ਖੇਤ ਜਾ ਕੇ ਦੇਖ ਕੇ ਆਏ, ਹੁਣ ਅਗਲੀ ਗੱਲ ਕੀ ਕਹਿੰਦਾ ਜੀ ਹੁਣ?
ਹਾਂਜੀ ਹਾਂਜੀ, ਅਗਲੀ ਦਾ ਉਹ ਕੰਪਨੀ ਚੋਂ ਬੰਦਾ ਆਇਆ ਸੀਗਾ, ਜਿਹੜੀ ਕੰਪਨੀ ਦਾ ਬੀਜ ਆ ਇਹ, ਜਿੱਥੋਂ ਸੀਡ ਮੰਗਾਇਆ, ਉਹ ਕੰਪਨੀ ਵਾਲਾ ਤਾਂ ਐ ਪੱਲਾ ਛਡਾ ਗਿਆ, ਕਹਿੰਦਾ ਵੀ ਇਹ ਬੀਜ ਉਹ ਹੈਗਾ ਜੰਗਲੀ ਆ ਇਹ।
ਜੀ। ਜੀ।
ਪਰ ਹਾਲਾਂਕਿ ਤੁਸੀਂ ਆਹ ਵੇਖ ਲਓ, ਆਹ ਜਿਹੜਾ ਝੋਨਾ ਇਹਦੇ ਵਿੱਚ ਚੌਲ ਬਣਿਆ ਹੋਇਆ, ਆਹ ਚੌਲ ਬਣਿਆ ਹੋਇਆ ਇਹਦੇ ਚ, ਆਹ ਵੇਖੋ ਦਾਣੇ ਬਣੇ ਹੋਏ ਆ।
ਅੱਛਾ। ਅੱਛਾ ਜੀ।
ਇਹਨੂੰ ਕੌਣ ਕਹੂਗਾ ਜੰਗਲੀ ਆ? ਝੋਨਾ ਹੀ ਆ ਨਾ ਇਹ।
ਜੀ।
ਇਸ ਖੇਤ ਦੇ ਵਿੱਚ ਆਏ ਸਾਲ 111 ਦੀ ਖੇਤੀ ਹੋ ਰਹੀ ਆ ਲਗਭਗ 10 ਸਾਲ ਤੋਂ।
ਅੱਛਾ ਜੀ।
ਇਹ ਬੰਦੇ ਗੋਭੀ ਦੀ ਖੇਤੀ ਕਰਦੇ ਆ ਉਦੋਂ ਬਾਅਦ ਕੋਈ ਇਹਦੇ 'ਚ ਹੋਰ ਵੀ ਨਹੀਂ ਕਦੇ ਬੀਜਿਆ ਗਿਆ।
ਅੱਛਾ ਜੀ। ਅੱਛਾ ਜੀ।
ਇਹਨਾਂ ਬੰਦਿਆਂ ਕੋਲੇ ਵਾਹਣ ਆ ਬਹੁਤ ਚਿਰ ਦਾ ਠੇਕੇ ਤੇ।
ਅੱਛਾ ਜੀ। ਤੇ ਬਾਈ ਕਿਹਦੇ ਲੱਗਿਆ ਸੀ ਝੋਨਾ? ਬਾਈ ਜੀ ਤੁਹਾਡੇ ਝੋਨਾ ਲੱਗਿਆ ਸੀਗਾ, ਕਿਤੇ ਇਹ ਤਾਂ ਨਹੀਂ ਹੋ ਸਕਿਆ ਵੀ ਤੁਹਾਡੇ ਤੋਂ ਕੋਈ ਗਲਤੀ ਹੋ ਗਈ, ਘਰੇ ਕੋਈ ਵਾਰੀ ਮਿਕਸ ਮੁਕਸ ਹੋ ਜਾਂਦਾ?
ਨਹੀਂ ਨਹੀਂ ਬਾਈ ਜੀ, ਅਸੀਂ ਨਾ ਬੰਦ ਗੱਟਾ ਲੈ ਕੇ ਗਏ ਆ ਦੁਕਾਨਦਾਰ ਤੋਂ ਤੇ ਲਿਜਾ ਕੇ ਖੇਤ ਬਸ ਛਿੱਟਾ ਦੇਤਾ ਸੀ ਕਿਆਰੀਆਂ ਬਣਾ ਕੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਕੋਈ ਹੋਰ ਵੈਰਾਈਟੀ ਕੋਈ ਬੀਜੀ ਨਹੀਂ। ਪਹਿਲਾਂ ਗੇਤੀ ਵੈਰਾਈਟੀ ਸੀਗੀ, ਗੇਤੀ ਹੈ PR 111, ਇਹੀ ਬੀ ਖਲੇਰਿਆ ਹੈਗਾ।
ਹਾਂ। ਹੂੰ।
50 ਕਿਲੋ ਬੀ ਲਗਾਏ ਆਂਗੇ, ਇਹੀ ਖਲੇਰਿਆ ਪਹਿਲਾਂ।
ਅੱਛਾ, ਇਹ ਖਿਲਾਰਿਆ ਗਾ, ਰੇਆਂ ਵੀ ਪਾਈਆਂ ਹੋਣਗੀਆਂ, ਸਪਰੇਆਂ ਵੀ ਕੀਤੀਆਂ ਹੋਣਗੀਆਂ, ਖਰਚਾ ਵੀ ਕਾਫੀ ਆ ਗਿਆ ਹੋਊਗਾ ਤੁਹਾਡਾ।
ਹਾਂਜੀ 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 ਹਾਂਜੀ, ਖਰਚਾ ਕਾਫੀ ਆ ਗਿਆ ਜੀ।
ਵਾਹਣ ਠੇਕੇ ਤੇ ਸੀਗਾ?
ਵਾਹਣ ਠੇਕੇ ਤੇ ਜੀ।
ਕੀ ਰੇਟ ਲਿਆ ਸੀ ਠੇਕਾ?
80,000 ਨੂੰ ਕਿੱਲੇ ਦੇ ਜੀ।
80,000 ਨੂੰ ਠੇਕੇ ਤੇ ਲਿਆ ਸੀਗਾ।
ਹਾਂਜੀ ਹਾਂਜੀ।
ਤਾਂ ਹੁਣ ਦੁਕਾਨਦਾਰ ਨਾਲ ਗੱਲਬਾਤ ਕੀਤੀ ਤੁਸੀਂ, ਕੀ ਕਹਿੰਦਾ ਉਹ?
ਕੁਛ ਨਹੀਂ ਜੀ, ਇਹ ਕਹਿੰਦਾ ਕੰਪਨੀ ਨਾਲ ਗੱਲ ਕਰੋ ਜੀ।
ਅੱਛਾ, ਕੰਪਨੀ ਵਾਲੇ ਕੀ ਕਹਿੰਦੇ ਫਿਰ?
ਇੱਥੇ ਹੀ ਖਾਦੇ
ਕੰਪਨੀ ਵਾਲਿਆਂ ਨਾਲ ਇਹ ਗੱਲ ਕਰੇ ਜੀ, ਕੰਪਨੀ ਵਾਲੇ ਬੰਦਾ ਭੇਜਿਆ ਸੀ ਉਹਨਾਂ ਨੇ, ਕੰਪਨੀ ਨੇ ਖੇਤ ਗਿਆ ਸੀਗਾ ਉਹ, ਉਹ ਸਾਬਤ ਕਰਾਇਆ ਵੀ ਇਹ ਤਾਂ ਜੰਗਲੀ ਬੂਟੇ ਆ ਜੀ।
ਹੂੰ। ਹੂੰ। ਅੱਛਾ ਜੀ।
ਹਾਂਜੀ,
ਤੇ ਹੁਣ ਉਹ ਕੰਪਨੀ ਵਾਲੇ ਨਾਲ ਦੁਬਾਰਾ ਤੁਸੀਂ ਗੱਲ ਨਹੀਂ ਕੀਤੀ ਦੁਕਾਨਦਾਰ ਨਾਲ ਵੀ ਉਹ ਕਹਿੰਦਾ ਵੀ ਉਹ ਤਾਂ ਐਂ ਕਹਿ ਗਿਆ, ਇਹ ਗੱਲ ਕਹਿ ਗਿਆ?
ਦੁਕਾਨਦਾਰ ਨੇ ਤਾਂ ਜੀ ਇੱਥੋਂ ਆਪਦੀ ਦੁਕਾਨ ਛੱਡ ਕੇ ਤੀਜੀ ਦੁਕਾਨ 'ਚ ਵੜਿਆ ਬੈਠਾ ਗਾ।
ਅੱਛਾ।
ਹਾਂਜੀ ਹਾਂਜੀ।
ਇੱਥੇ ਗੱਲ ਤਾਂ ਕਰੇ ਬਾਈ ਜੀ ਆ ਕੇ।
ਸਾਡੇ ਨਾਲ ਆ ਕੇ ਗੱਲ ਤਾਂ ਕਰੇ ਜੀ।
ਅੱਛਾ ਜੀ।
ਬਾਈ ਜੀ, ਇੱਕ ਵਾਰੀ ਗੱਲ ਤਾਂ ਕਰੇ ਦੁਕਾਨਦਾਰ ਆ ਕੇ ਯਾਰ ਸਾਡੇ ਨਾਲ। ਤੁਸੀਂ ਆਹ ਦੇਖੋ, ਆਹ ਝੋਨਾ ਵੱਢਣ ਵਾਲਾ ਆਹਾ, ਇਹ ਮਿਕਸ ਆ ਦੋਨੇ, ਐਂ ਖੜਾ ਜੀ ਉੱਥੇ।
ਜੀ। ਅੱਛਾ, ਐਂ ਖੜਾ ਗਾ।
ਅਸੀਂ ਤੁਹਾਨੂੰ ਬਾਈ ਜੀ ਗੱਡੀ ਤੇ ਲੈ ਕੇ ਆਣਾ, ਵੇਖ ਕੇ ਆਓ ਜਾ ਕੇ, ਐਂ ਖੜਾ ਸੇਮ ਹੀ।
ਅੱਛਾ ਜੀ।
ਹੁਣ ਤੁਸੀਂ ਦੇਖੋ ਵੱਡੇ ਭਾਈ ਵੀ ਆਹਾ ਪਹਿਲਾਂ ਵੱਢ ਕੇ ਕਿਹਨੂੰ ਵੱਢ ਗਏ ਜੀ।
ਸੇਮ ਖੜਾ ਗਾ। ਹਾਂ, ਸੇਮ। ਬਿਲਕੁਲ, ਕਿਸਾਨਾਂ ਦਾ ਜਿਹੜਾ ਧਰਨਾ ਉਹ ਵੀ ਜਾਇਜ਼ ਹੈ, ਕਿਉਂਕਿ ਵੇਖੋ ਇੱਕ ਪਾਸੇ ਹਰਾ ਝੋਨਾ ਗਾ, ਇੱਕ ਪਾਸੇ ਜਿਹੜਾ ਝੋਨਾ ਤਿਆਰ ਹੋਇਆ ਪਿਆ ਗਾ। ਤਾਂ ਕਿਸਾਨ ਕਹਿੰਦਾ ਵੀ ਅਸੀਂ ਕੀ ਕਰੀਏ, ਜਿਹੜਾ 80,000 ਰੁਪਏ ਨੂੰ ਜ਼ਮੀਨ ਠੇਕੇ ਤੇ ਲਈ ਸੀਗੀ ਤੇ ਉਸ ਤੋਂ ਬਾਅਦ ਇਹਦੇ ਤੇ ਵਾਹੀ ਵੀ ਕੀਤੀ ਆ ਅਸੀਂ, ਹੋਰ ਖਾਦਾਂ ਖੂਦਾਂ ਸਪਰੇਅ ਵੀ ਕੀਤੀ ਆ, ਪਰ ਦੁਕਾਨਦਾਰ ਨੇ ਇਹ ਪੱਲਾ ਕਹਿ ਕੇ ਛੁਡਵਾ ਲਿਆ ਆਪਦਾ ਵੀ ਕੰਪਨੀ ਦਾ ਬੀਜ।
ਇਹਦਾ ਜੀ ਹੁਣ ਦੁਕਾਨਦਾਰ ਦੱਸੇ ਕੀ ਕਰੂਗਾ।
ਅੱਛਾ ਜੀ।
ਅਸੀਂ ਤਾਂ ਉਹਨੂੰ ਕਹਿ ਰਹੇ ਹਾਂ ਵੀ ਇਹਦੇ ਬਰਾਬਰ ਖੇਤ ਦੇ ਇੱਕ ਸਾਡੇ ਵੈਰਾਈਟੀ ਲੱਗੀ ਵੀ ਆ 11, ਇਹਨਾਂ ਦੇ ਭਾਈ ਦੀ ਹੈ, ਓਨਾ ਹੀ ਵਾਹਣ ਉਹ ਆ 5 ਕਿੱਲੇ ਹੀ।
ਹਾਂ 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 ਹਾਂ।
ਜਿਹੜਾ ਉਹ ਝਾੜ ਦੇਊਗਾ ਉਹ ਝਾੜ ਦੇ ਸਾਨੂੰ ਪੈਸੇ ਦੇ ਦੇ, ਝੋਨਾ ਇਹ ਵੱਢ ਲੇ, ਅਸੀਂ ਆਪਦੇ ਟਰੈਕਟਰਾਂ ਨਾਲ ਵਢਾਵਾਂਗੇ, ਆਪਦੀ ਮਸ਼ੀਨ ਨਾਲ, ਖਰਚਾ ਅਸੀਂ ਦੇਵਾਂਗੇ, ਜਿੱਥੇ ਕਹੂਗਾ ਉੱਥੇ ਅਸੀਂ ਲਾ ਦਿਆਂਗੇ।
ਅੱਛਾ। ਹਾਂ। ਅੱਛਾ ਜੀ।
ਹਾਂ,
ਤੇ ਇਹ ਦੁਕਾਨਦਾਰ ਨੇ ਇਹ ਝੋਨੇ ਦੀ ਰਖਵਾਲੀ ਤਾਂ ਨਹੀਂ ਕੀਤੀ? ਰਖਵਾਲੀ ਤਾਂ ਤੁਸੀਂ ਕੀਤੀ ਹੈ।
ਸਾਰਾ ਖਰਚਾ ਕਰੀ ਬੈਠੇ ਜੀ, ਸਭ ਕੁਝ ਹੋਇਆ ਵਾ, ਬੀਜ, ਖਾਦ, ਸਪਰੇਅ ਸਭ ਕੁਝ ਹੋਇਆ ਵਾ।
ਹਾਂ।
ਹੁਣ ਤਾਂ ਸਿਰਫ ਇੱਕ ਜਮਾਂ ਅੰਤ ਤੇ ਸੀ ਖੇਤੀ, ਅੰਤ ਤੇ ਆ ਕੇ ਆ ਕੁਛ ਹੋ ਗਿਆ ਹੁਣ।
ਅੱਛਾ ਜੀ। ਅੱਛਾ ਜੀ।
ਤੇ ਕਿਸਾਨ ਕੀ ਕਿਸੇ ਕੋਲੇ ਵੀ ਨਹੀਂ ਜਾ ਸਕਦਾ, ਕਿਸਾਨ ਦੀ ਕੋਈ ਸੁਣਵਾਈ ਨਹੀਂ ਕਰਦਾ।
ਫਸਲ ਕਿੰਨੀ ਕੁ ਨਿਕਲੂਗੀ ਕਿੱਲੇ ਦੀ?
ਫਸਲ ਦਾ ਤਾਂ ਜੀ ਬਹੁਤ ਘੱਟ ਨਿਕਲੂਗੀ, ਇਹਦਾ ਬੁਰਾ ਹਾਲ ਹੈ, ਬਹੁਤ ਜ਼ਿਆਦਾ ਘੱਟ ਨਿਕਲੂਗੀ।
ਅੱਛਾ, ਵੈਸੇ ਕਿੰਨੀ ਨਿਕਲਦੀ ਸੀਗੀ?
ਵੈਸੇ ਤਾਂ ਜੀ ਵੇਖੋ ਔਸਤਨ ਝਾੜ ਇਹਦਾ ਆਉਣਾ ਚਾਹੀਦਾ 75-80 ਮਣ, ਪਰ ਇਹ ਤਾਂ 55 ਮਣ ਨਿਕਲੂਗਾ ਜਿਹੜੇ ਇਹਦੇ ਹਾਲਾਤ ਆ।
ਅੱਛਾ ਜੀ। ਅੱਛਾ ਜੀ। 55 ਮਣ ਜਿਹੜਾ ਝੋਨੇ ਕਿੱਲੇ ਦਾ ਝੋਨਾ ਨਿਕਲੂਗਾ।
ਪਹਿਲੀ ਗੱਲ ਤਾਂ ਇਹਨੂੰ ਮੰਡੀ 'ਚ ਨਹੀਂ ਲੈਣ ਦੇਣਾ ਜੀ ਕਿਸੇ ਨੇ, ਮਾਰਕੀਟ ਕਮੇਟੀ।
ਅੱਛਾ ਜੀ।
ਇਹ ਇੰਨਾ ਹਰਾ ਵੇਖ ਲਓ, ਆਹ ਹੁਣ ਜਦੋਂ ਵੱਢ ਕੇ ਇਹਦੇ ਵਿੱਚ ਰਲਾਤਾ, ਇਹ ਸਾਰਾ ਹਰਾ ਹੋ ਜਾਣਾ। ਇਹਦਾ ਮੌਚਰੀ ਘੱਟੋ ਘੱਟ 30 ਆਊਗਾ।
ਅੱਛਾ ਜੀ। ਫਿਰ ਤੋਲਿਆ ਵੀ ਨਹੀਂ ਜਾਣਾਗਾ।
ਵਿਕਣਾ ਹੀ ਨਹੀਂ ਜੀ, ਖਰੀਦਣਾ ਹੀ ਨਹੀਂ ਕਿਸੇ ਨੇ।
ਅੱਛਾ ਜੀ।
ਤੋਲਿਆ ਤਾਂ ਤਾਂ ਹੀ ਜਾਊ ਨਾ ਜੇ ਮੌਚਰ 17 ਆਊਗਾ।
ਹੂੰ
ਜਦੋਂ 30 ਮੌਚਰ ਆ ਗਿਆ, ਪਹਿਲੀ ਗੱਲ ਇਹਨੂੰ ਮੰਡੀ 'ਚ ਨਹੀਂ ਵੜਨ ਦੇਣਾ।
ਹੂੰ।
ਮਾਰਕੀਟ ਕਮੇਟੀ ਦੇ ਗੇਟ 'ਚ ਬੈਠੇ ਆ ਉਹ ਮੀਟਰ ਲਈ, ਉਹ ਦੂਗਾ ਜਾਣ ਹੀ ਨਹੀਂ ਦਿੰਦੇ ਉਹ।
ਹਾਂ। ਅੱਛਾ ਜੀ।
ਇਹਦਾ ਕੋਈ ਹੱਲ ਨਹੀਂ ਜੀ।
ਇਹਦਾ ਕੋਈ ਹੱਲ ਨਹੀਂ।
ਹਾਂ, ਇਹ ਤਾਂ ਬੁਰਾ ਹਾਲ ਆ। ਇਹ ਦੁਕਾਨਦਾਰ ਉਲਟਾ ਸਾਨੂੰ ਕਹਿੰਦਾ ਐਂ ਕਰੋ ਤੁਸੀਂ 10 ਦਿਨ ਠੱਲ ਲਓ, 10 ਦਿਨਾਂ ਨੂੰ ਆ ਪੱਕ ਜੂਗਾ ਝੋਨਾ, ਨੂੰ ਪੁੱਛਣਾ ਹੋਵੇ ਆਹ 10 ਦਿਨਾਂ ਨੂੰ ਰਹਿਣਾ ਹੀ ਨਹੀਂ ਸਾਡਾ, ਖਤਮ ਹੋ ਜੂਗਾ, ਇਹ ਤਾਂ ਸਾਰਾ ਝੜ ਜੂਗਾ।
ਅੱਛਾ। ਹਾਂ। ਅੱਛਾ। ਵੇਖੋ, ਕਹਿੰਦੇ ਵੀ ਜਿਹੜਾ ਦੁਕਾਨਦਾਰ ਕਹਿੰਦਾ 10 ਦਿਨ ਰੁਕ ਜਾਓ, ਜਿਹੜਾ ਝੋਨਾ ਇੱਕ ਤਿਆਰ ਹੋਇਆ ਪਿਆ, ਇੱਕ ਹਰਾ ਗਾ, ਕਹਿੰਦਾ ਵੀ ਜਦੋਂ ਦੋਨੇ ਝੋਨੇ ਤਿਆਰ ਹੋ ਗਏ, ਬੂਝੇ ਜੁੜੇ ਦੂਜੇ ਨਾਲ ਵਾਲੇ ਤਿਆਰ ਹੋ ਗਏ, ਉਦੋਂ ਵੱਢ ਲਾਂਗੇ, ਪਰ ਉਦੋਂ ਨੂੰ ਇਹ ਜਿਹੜਾ ਝੋਨਾ ਗਾ ਜਿਹੜਾ ਤਿਆਰ ਹੋਇਆ ਪਿਆ ਗਾ, ਇਹ ਸਾਰਾ ਝੜ ਜੂਗਾ।
ਹਾਂ, ਮਗਰੋਂ ਤਾਂ ਆਹ ਰਹਿ ਜੂਗਾ ਹਰਾ ਜਾ, ਇਹਦੇ ਚੋਂ ਕੀ ਹੋਣਾ, 5-7 ਮਣ ਹੋਊਗਾ ਕਿੱਲੇ ਦਾ, ਇਹ ਸਾਰੇ ਪੈਸੇ ਸਿਰ ਪੈ ਜਾਣੇ ਆ।
ਬਾਈ ਜੀ, ਆਪਦੀ ਘਰ ਦੀ ਜ਼ਮੀਨ ਵੀ ਹੈਗੀ ਕੋਈ?
ਨਹੀਂ, ਘਰ ਦੀ ਮਾੜੀ ਮੋਟੀ ਹੈ ਜੀ, ਕਿੱਲਾ ਕਵਾਣ ਹੈ ਜੀ ਆਪਦਾ।
ਅੱਛਾ, ਕਿੱਲਾ ਕਬਾਣ ਆ ਵੇਖੋ, ਤੇ 80,000 ਰੁਪਏ ਠੇਕੇ ਤੇ ਲੈ ਲਿਆ, ਤਾਂ ਹੁਣ ਕੀ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ। ਇਹਦਾ ਜੀ ਪਤਾ ਹੀ ਆ, ਹੁਣ ਝੋਨਾ 10 ਕਿੱਲੇ ਲਾਇਆ ਸੀਗਾ ਜੀ, 10 ਕਿੱਲਿਆਂ ਚੋਂ ਵੀ ਤੁਸੀਂ ਮੰਨ ਕੇ ਚਲੋ 5 ਕਿੱਲੇ ਤਾਂ ਖਤਮ ਹੀ ਹੈ ਜੀ, ਖਤਮ ਹੀ ਹੈ ਜੀ।
ਹਾਂ, 5 ਕਿੱਲੇ ਖਤਮ ਆ।
ਕੋਈ ਸੁਣਵਾਈ ਨਹੀਂ ਹੁੰਦੀ ਗੀ ਇੱਥੇ, ਨਹੀਂ ਤਾਂ ਕੋਈ ਖੇਤੀਬਾੜੀ ਮਹਿਕਮੇ ਦਾ ਬੰਦਾ ਆਇਆਗਾ, ਨਾ ਹੀ ਕੋਈ ਮਾਰਕੀਟ ਕਮੇਟੀ ਵਾਲੇ ਆਏ ਹੈਗੇ।
ਠੇਕਾ ਹੂੰ। ਅੱਛਾ ਜੀ,
ਉਹਨਾਂ ਦਾ ਹੱਕ ਬਣਦਾ ਇੱਥੇ ਆਉਣ, ਪਤਾ ਲੈਣ।
ਅੱਛਾ ਜੀ, ਹਾਂ ਹਾਂ,
ਜਦੋਂ ਝੋਨਾ ਵੱਢਾਂਗੇ ਉੱਥੇ ਮੰਡੀ ਲੈ ਜਾਂਦੇ ਹੈਗੇ, ਉਦੋਂ ਲਾਉਣ ਨਹੀਂ ਦੇਣਾ ਉਹਨਾਂ ਨੇ,
ਹੂੰ, ਬਿਲਕੁਲ। ਇਹ ਵੀ ਗੱਲ ਬਾਈ ਦੀ ਬਿਲਕੁਲ ਸਹੀ ਹੈ ਕਿ ਮੁਲਾਜ਼ਮ ਨਹੀਂ ਆਇਆ ਇੱਥੇ, ਨਾ ਕੋਈ ਖੇਤੀਬਾੜੀ ਮਹਿਕਮੇ ਦਾ ਮੁਲਾਜ਼ਮ ਆਇਆ, ਨਾ ਕੋਈ ਮਾਰਕੀਟ ਕਮੇਟੀ ਦਾ ਆਇਆ, ਕੋਈ ਮੁਲਾਜ਼ਮ ਨਹੀਂ ਆਇਆ ਹੈਗਾ।
ਕੋਈ ਨਹੀਂ ਆਇਆ ਜੀ।
ਤਾਂ ਵੇਖੋ ਕਿਸਾਨ ਕਿਸ ਪਾਸੇ ਜਾ ਰਿਹਾ ਹੈਗਾ, ਕਿਸਾਨ ਕੀ ਕਰੂਗਾ? ਤਾਂ ਵੇਖੋ, ਇੱਕ ਦੁਕਾਨਦਾਰ ਤੇ ਭਰੋਸਾ ਕਰਕੇ ਉਹਨੇ ਪਹਿਲਾਂ ਬੀਜ ਖਰੀਦਿਆ, ਤਾਂ ਉਸ ਤੋਂ ਬਾਅਦ ਜਿਹੜਾ ਆਪਣੇ ਖੇਤ ਦੇ ਵਿੱਚ ਲਿਆ ਕੇ ਬੀਜਿਆ। ਤਾਂ ਵੇਖੋ ਕਿਸਾਨ ਨੂੰ ਪਤਾ ਨਹੀਂ ਸੀ ਇਸ ਚੀਜ਼ ਦਾ, ਨਾ ਹੀ ਦੁਕਾਨਦਾਰ ਨੂੰ ਕੁਛ। ਆਪਾਂ ਦੁਕਾਨਦਾਰ ਨਾਲ ਵੀ ਗੱਲਬਾਤ ਕਰਾਂਗੇ ਕਿਵੇਂ ਬੀ ਕਿਹੜੀ ਕੰਪਨੀ ਤੋਂ ਲਿਆਗਾ, ਕੰਪਨੀ ਕਿਹੜੀ ਸੀ ਬੀ ਦੀ?
ਕੰਪਨੀ ਰਾਮਾ ਮੰਡੀ ਦੀ ਸੀ, ਮਿੱਤਲ ਸੀੜੀ ਜੀ।
ਅੱਛਾ, ਤੇ ਉਹ ਕੰਪਨੀ ਦੇ ਅਧਿਕਾਰੀ ਨਹੀਂ ਆਏ?
ਹਾਂਜੀ, ਬੰਦਾ ਭੇਜਿਆ ਸੀਗਾ ਜੀ ਉਹਨਾਂ ਨੇ, ਦੁਕਾਨਦਾਰ ਆਪ ਵੀ ਖੇਤ ਨਾਲ ਗਿਆ ਸੀਗਾ ਜੀ, ਖੇਤ ਜਾ ਕੇ ਆਏ ਜੀ।
ਅੱਛਾ ਜੀ, ਖੇਤ ਜਾ ਕੇ ਆਏ?
ਇਹ ਤਾਂ ਆਪ ਤਾਂ ਮੰਜੇ ਤੇ ਬੈਠ ਗਿਆ ਜੀ, ਇਹਨਾਂ ਦਾ ਹੱਕ ਬਣਦਾ ਸੀਗਾ ਜਾ ਕੇ ਇਹ ਆਪ ਵੀ ਝੋਨਾ ਦੇਖਦੇ ਜੀ।
ਹਾਂ, ਅੱਛਾ, ਹਾਂ,
ਇਹ ਮੰਜੇ ਤੇ ਬੈਠ ਕੇ ਚੌਂਕੜੀ ਮਾਰ ਕੇ ਉਹ ਬੰਦਾ ਭੇਜਿਆ ਸੀ ਇਹਨਾਂ ਨੇ, ਉਹ ਸਾਬਤ ਕਰਿਆ ਵੱਟ ਤੋਂ ਗੇੜਾ ਦੇ ਕੇ ਆਂਦਾ ਤਾਂ ਸਾਰੇ ਜੰਗਲੀ ਬੂਟੇ ਆ।
ਹੂੰ ਹੂੰ, ਅੱਛਾ,
ਹੁਣ ਅਕਸਰ ਆਪਾਂ ਨੂੰ ਵੀ ਖੇਤੀ ਕਰਦੇ ਨੂੰ ਇੰਨਾ ਚਿਰ ਹੋ ਗਿਆ ਵੀ ਆ ਜੰਗਲੀ ਬੂਟੇ ਆ ਕਿ ਝੋਨਾ ਜੀ।
ਹੂੰ
ਬਾਕੀ ਜਿਹੜਾ ਉਹ ਬੰਦਾ ਕੰਪਨੀ ਨੇ ਰੱਖਿਆ ਗਾ, ਦੁਕਾਨਦਾਰ ਇਹ ਕਹਿੰਦਾ ਵੀ ਉਹਨੂੰ ਹੋ ਗਏ ਘੱਟੋ ਘੱਟ ਵੀ 25 ਸਾਲ ਕੰਪਨੀ ਦੇ ਨਾਲ ਕੰਮ ਕਰਦੇ ਨੂੰ, ਵੱਡੇ ਵੱਡੇ ਪਲਾਟਾਂ ਦੇ ਸੌਦੇ ਕਰਦਾ।
ਹੂੰ, ਅੱਛਾ ਜੀ,
ਜਿਹੜੇ ਬੰਦੇ ਨੂੰ ਇਹੀ ਨਹੀਂ ਪਤਾ ਲੱਗਿਆ ਵੀ ਕੀ ਇਹ ਜੰਗਲੀ ਬੂਟੇ ਆ ਤੇ ਜਾਂ ਕੋਈ ਬੀਜ 'ਚ ਮਿਲਾਵਟ ਆ ਗਈ, ਤੇ ਉਹ ਕੀ ਪਲਾਟਾਂ ਦੇ ਸੌਦੇ, ਅਣਗਹਿਲੀ ਨਾਲ ਸਾਰਾ ਕੰਮ ਹੋਇਆ ਜੀ।
ਅੱਛਾ ਜੀ, ਹਾਂ, ਹੂੰ ਹੂੰ,
ਜੰਗਲੀ ਦਿੱਤਾ ਵੀ ਉਹਨਾਂ ਨੇ, ਕੰਪਨੀ ਨੇ ਜੰਗਲੀ ਦਿੱਤਾ ਵੀ ਉਹਨੇ ਹੀ, ਕੰਪਨੀ ਨੇ ਦਿੱਤਾ।
ਹਾਂਜੀ, ਅੱਛਾ। ਵੇਖੋ, ਕਹਿੰਦੇ ਵੀ ਜਿਹੜਾ ਜੰਗਲੀ ਬੀਜ ਦਿੱਤਾ ਵੀ ਕੰਪਨੀ ਵਾਲੇ ਨੇ, ਸਾਡੇ ਕੋਲੇ ਕੰਪਨੀ ਦੇ ਉਹ ਪਏ ਬੈਗ ਬੂਗ ਪਏ ਜਿਨ੍ਹਾਂ 'ਚ ਬੀਜ ਆਇਆ ਸੀਗਾ।
ਬੈਗ ਨਹੀਂ ਜੀ, ਬਿੱਲ ਹੈਗਾ, ਕੱਚਾ ਬਿੱਲ ਆ ਜੀ ਉਹ ਵੀ।
ਅੱਛਾ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਅੰਕਲ ਜੀ?
ਹਾਂਜੀ।
ਕੁਲਦੀਪ ਸਿੰਘ ਜੀ।
ਕੀ ਹੁਣ ਮਸਲਾ ਕੀ ਹੈ ਜੀ ਇਹ?
ਮਸਲਾ ਕੀ, ਕੋਈ ਦੁਕਾਨਦਾਰ ਗੱਲ ਨਹੀਂ ਕਰਦਾ, ਜਾਲੀ ਬੀਜ ਦੇਤਾ ਗੱਪ ਮਾਰ ਕੇ।
ਹਾਂਜੀ, ਅੱਛਾ ਜੀ, ਅੱਛਾ ਜੀ,
ਮੰਗਿਆ 11 ਸੀਗਾ, ਦੇਤਾ ਪਤਾ ਨਹੀਂ ਕੀ ਕੁਛ ਇਹਦਾ, ਇਹ ਕੋਈ ਸਮਝ ਨਹੀਂ ਕੀ ਕੁਛ ਹੈ ਜੀ।
ਹਾਂ, ਅੱਛਾ ਜੀ। ਵੇਖੋ ਕਿਸਾਨ ਕਹਿੰਦੇ ਆ ਵੀ ਜਿਹੜਾ ਸਾਨੂੰ ਜਾਲੀ ਬੀਜ ਦਿੱਤਾ ਗਿਆ, ਅਸੀਂ 11 ਵੀ ਮੰਗਿਆ ਸੀਗਾ ਤਾਂ ਸਾਨੂੰ ਕੋਈ ਬੀਜ ਦਾ ਪਤਾ ਹੀ ਨਹੀਂ ਲੱਗਿਆ ਵੀ ਕਿਹੜਾ ਬੀਜ ਨਿਕਲਿਆ ਇਹਦੇ ਵਿੱਚੋਂ। ਤਾਂ ਆਪਾਂ ਦੁਕਾਨਦਾਰ ਨਾਲ ਵੀ ਗੱਲਬਾਤ ਕਰਦੇ ਆਂ, ਆਜੋ ਆਪਾਂ ਦੁਕਾਨਦਾਰ ਵੀਰ ਨਾਲ ਵੀ ਗੱਲਬਾਤ ਕਰਦੇ ਆਂ। ਬਾਈ ਜੀ, ਕੀ ਗੱਲ ਅੱਜ ਤੁਹਾਡੀ ਦੁਕਾਨ ਮੂਹਰੇ ਧਰਨਾ ਲੱਗਿਆ ਹੋਇਆ ਹੈਗਾ? ਕਿਸਾਨ ਕਹਿੰਦੇ ਸਾਡੀ ਜਿਹੜੀ 10 ਕਿੱਲਿਆਂ ਦੀ ਫਸਲ ਸੀਗੀ ਉਹ ਤਬਾਹ ਹੋ ਚੁੱਕੀ ਹੈ।
ਕੋਈ ਤਬਾਹ ਨਹੀਂ ਹੋਈ ਜੀ।
ਜੀ।
ਇਹਨਾਂ ਨੇ ਮੈਥੋਂ 5-6 ਕਿੱਲਿਆਂ ਦਾ ਬੀਜ ਲੈ ਕੇ ਗਏ ਆ ਜੀ, 25 ਤੋਂ 30 ਕਿਲੋ ਬੀਜ ਲੈ ਕੇ ਗਏ ਆ ਜੀ।
ਅੱਛਾ ਜੀ। ਅੱਛਾ ਜੀ।
ਤੇ ਉਹ ਲਿਆ ਕੇ ਇਹਨਾਂ ਨੇ ਬੀਜਤਾ, ਕਰਤਾ, ਸਾਰਾ ਕੁਝ ਕਰਤਾ।
ਅੱਛਾ ਜੀ।
3 ਮਹੀਨੇ ਹੋ ਗਏ ਉਹ ਫਸਲ ਬੀਜੀ ਨੂੰ।
ਜੀ।
ਬੀਜੀ ਨੂੰ ਫਸਲ ਨੂੰ 3 ਮਹੀਨੇ ਹੋ ਗਏ। ਹੁਣ ਇਹਨਾਂ ਨੇ ਮੈਨੂੰ 3-4 ਦਿਨਾਂ ਪਹਿਲਾਂ ਆਖਿਆ, ਕਹਿੰਦੇ ਵੀ ਬੂਟੇ ਜਿਹੜੇ ਹੈਗੇ ਆ ਉੱਚੇ ਨੀਵੇਂ ਆ, ਉੱਚੇ ਨੀਵੇਂ ਬੂਟੇ ਆ।
ਹੂੰ।
ਅਸੀਂ ਆਖਿਆ ਵੀ ਆਪਾਂ ਕੰਪਨੀ ਵਾਲਿਆਂ ਨੂੰ ਦਿਖਾ ਲੈਂਦੇ ਹੈਗੇ ਆ।
ਜੀ।
ਜਦੋਂ ਕੰਪਨੀ ਵਾਲਿਆਂ ਨੂੰ ਦਿਖਾਇਆ, ਕੰਪਨੀ ਵਾਲਿਆਂ ਦਾ ਬੰਦਾ ਆਇਆ, ਉਹਨਾਂ ਨੇ ਬੀਜ ਦੇਖਿਆ, ਖੇਤ ਗਏ, ਉਹ ਖੇਤ ਦੇਖ ਕੇ ਸਾਰਾ ਕੁਝ ਕਰਕੇ ਉਹ ਕਹਿੰਦੇ ਵੀ ਬੀਜ ਦੇ ਵਿੱਚ ਜੰਗਲੀ ਬੂਟੇ ਉੱਗਰੇ ਹੋਏ ਆ।
ਜੀ। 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 ਜੀ, ਪਰ ਤੁਹਾਨੂੰ ਲੱਗਦੇ ਉਹ ਜੰਗਲੀ ਬੂਟੇ ਹੈਗੇ ਆ?
ਇਹ ਜੰਗਲੀ ਬੂਟੇ ਅਸੀਂ ਆਪ ਵੇਖ ਕੇ ਆਏ ਆ ਜੀ, ਕੰਪਨੀ ਵਾਲੇ ਵੀ ਗਏ ਸੀ।
ਨਹੀਂ, ਕਿਸਾਨ ਕਹਿੰਦੇ ਆ ਵੀ ਜੰਗਲੀ, ਇੰਨਾ ਟਾਈਮ ਹੋ ਗਿਆ ਸਾਨੂੰ ਝੋਨਾ ਲਾਉਂਦਿਆਂ ਨੂੰ, ਤਾਂ ਪਰ ਉਹਦੇ ਵਿੱਚ ਬੀ ਹੈਗਾ ਗਾ, ਦਾਣੇ ਹੈਗੇ ਆ।
ਤੇ ਜੰਗਲੀ ਬੂਟੇ ਆ ਬਾਈ ਜੀ, ਕੰਪਨੀ ਵਾਲੇ ਆਏ ਸੀ, ਕੰਪਨੀ ਵਾਲੇ ਵੇਖ ਕੇ ਗਏ ਹੈਗੇ, ਸਾਰਾ ਕੁਝ ਕਰਕੇ ਗਏ ਹੈਗੇ। ਕੰਪਨੀ ਵਾਲਿਆਂ ਨੇ ਉਸ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ, ਸਾਰਾ ਕੁਝ ਕੀਤਾ ਹੈ।
ਜੀ।
ਜਿਹੜਾ ਬੀ ਇਹਨਾਂ ਨੇ ਮੰਗਿਆ ਸਾਥੋਂ ਉਹੀ ਬੀ ਦਿੱਤਾ ਹੈ। ਅਸੀਂ ਬਿਲਕੁਲ ਸਹੀ ਬੀ ਦਿੱਤਾ ਹੈ।
ਅੱਛਾ ਜੀ, ਬਿਲਕੁਲ ਸਹੀ ਬੀ ਦਿੱਤਾਗਾ।
ਹਾਂਜੀ।
ਵੇਖੋ, ਦੁਕਾਨਦਾਰ ਵੀਰ ਕਹਿੰਦਾ ਵੀ ਮੈਂ ਬਿਲਕੁਲ ਸਹੀ ਬੀਜ ਦਿੱਤਾਗਾ, ਪਰ ਜਦੋਂ ਕੰਪਨੀ ਵਾਲਿਆਂ ਨਾਲ ਗੱਲਬਾਤ ਕੀਤੀ, ਕੰਪਨੀ ਵਾਲੇ ਗਏ ਤਾਂ ਉਹ ਕਹਿੰਦਾ ਜੰਗਲੀ ਬੂਟੇ ਵਿੱਚ ਰਲੇ ਹੋਏ ਆ। ਪਰ ਕਿਸਾਨਾਂ ਨਾਲ ਗੱਲਬਾਤ ਕੀਤੀ, ਕਿਸਾਨ ਕਹਿੰਦੇ ਆ ਵੀ ਜਿਹੜਾ ਸਾਡਾ ਬੀ ਸਹੀ ਨਹੀਂ ਦਿੱਤਾ ਗਿਆ, ਤਾਂ ਸਾਡੀ ਜਿਹੜੀ 10 ਕਿੱਲਿਆਂ ਦੀ ਫਸਲ ਆ ਉਹ ਇੱਕ ਤਰ੍ਹਾਂ ਦੀ ਖਰਾਬ ਹੋ ਚੁੱਕੀ ਆ। ਤਾਂ ਵੇਖੋ ਕੀ ਬਣਦਾ ਗਾ ਇਸ ਮਸਲੇ ਦਾ। ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪੋ ਆਪਣੀ ਰਾਏ ਦੇਣੀ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ PB news TV ਨਾਲ। ਮੈਂ ਰਮਨਦੀਪ ਸਿੰਘ ਸੋਢੀ, ਧੰਨਵਾਦ।